ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਵੀਰ ਭੈਣ ਭਰਾ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਤੁਹਾਨੂੰ ਦੱਸ ਦਿੰਦੇ ਜੀ ਅੱਜ ਸਾਡੀ ਵਾਪਸੀ ਹੈ, ਤੇ ਹੁਣ ਬਣੇ ਰਹੋ ਬਲੌਗ ਦੇ ਨਾਲ, ਸਾਰਿਆਂ ਨੂੰ ਤੁਹਾਨੂੰ ਮਿਲਾਉਂਗੇ ਜੀ। ਤੇ ਗੱਲਬਾਤ ਇਸ ਤਰ੍ਹਾਂ ਹੈ ਜੀ, ਜਿੰਨੇ ਵੀ ਆਪਣੇ ਬਲੌਗ ਦੇ ਵੀਰ ਭੈਣ ਭਰਾ, ਬੱਚੇ, ਬਜ਼ੁਰਗ ਸਾਰੇ ਇੱਧਰ ਜਾਂ ਬਾਹਰ ਤੋਂ ਕਮੈਂਟ ਕਰਦੇ ਜੀ, ਸਾਰਿਆਂ ਦਾ ਇੱਕ ਵਾਰੀ ਦਿਲੋਂ ਧੰਨਵਾਦ ਹੈ ਜੀ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਜੀ, ਆਹ ਅੱਜ ਦਾ ਬਲੌਗ ਇਹ ਸਾਡਾ ਵਾਪਸੀ ਦਾ ਹੈ ਜੀ। ਸਾਰੇ ਤਿਆਰ ਹੋ ਗਏ ਜੀ, ਮੈਂ ਵੀ ਰੈਡੀ ਹੋ ਗਿਆ ਨਹਾ ਧੋ ਕੇ, ਤੇ ਹੁਣ ਚੱਲੇ ਜੀ ਪੰਜਾਬ ਨੂੰ। ਤੇ ਪੰਜਾਬ ਜਾਣਾ ਆਪਾਂ ਨੇ, ਤੇ ਹੁਣ ਜਾ ਕੇ ਕੰਮਕਾਰ ਵੀ ਦੇਖਣੇ ਆਪਣੇ ਘਰ ਦੇ, ਤੁਹਾਨੂੰ ਪਤਾ ਹੀ ਸਰਦਾ ਨਹੀਂ ਹੈ ਕਿ ਨਹੀਂ ਜੀ, ਸਰਦਾ ਵੀ ਹੈ ਨਹੀਂ। ਤੇ ਚਲੋ ਕੋਈ ਨਹੀਂ ਜੀ, ਚਾਚੇ ਦੀ ਜਿੰਨੀ ਹੋ ਸਕੀ ਹੈਲਪ ਆਪਾਂ ਕਰਾ ਦਿੱਤੀ ਹੈ। ਤੇ ਮੇਨ ਕੰਮ ਐ ਤਾਂ ਵੀ ਕੱਲ੍ਹ ਜਾਣਾ ਤਾਂ ਅਸੀਂ, ਪਰ ਜਦ ਦੇਖਿਆ ਤਿੰਨ ਗੇੜ ਰਹਿੰਦੇ ਤੇ ਉਹ ਲਵਾਤੇ ਪੱਥਰਾਂ ਦੇ, ਮੈਂ ਚਲੋ ਕੋਈ ਫਾਇਦਾ ਹੋ ਜੂ। ਫਿਰ ਇੱਟਾਂ ਦੀ ਚਣਾਈ ਚੱਲ ਰਹੀ ਜੀ, ਹੁਣ ਤੁਹਾਨੂੰ ਪਤਾ ਪਿਛਲੇ ਬਲੌਗ ਤੁਸੀਂ ਦੇਖੇ ਰਹੇ। ਤੇ ਚਲੋ ਠੀਕ ਹੈ ਜੀ, ਹੁਣ ਬਣੇ ਰਹੋ ਨਾਲ, ਤੁਹਾਨੂੰ ਮਿਲਾਨੇ ਜੀ ਸਾਰਿਆਂ ਨੂੰ। ਤੇ ਉਹਨੇ ਵੀ ਹੁਣ ਚਾਚਾ ਚੱਲਿਆ ਉੱਧਰ ਨੂੰ, ਫਿਰ ਮਿਲਾਵਾਂਗੇ ਜੀ ਤੁਹਾਨੂੰ ਉੱਧਰ ਹੀ। ਠੀਕ ਹੈ ਜੀ। ਹੋ ਗਈ ਸਾਡੀ ਵਾਪਸੀ। ਜਦੋਂ ਕਹਿੰਦੇ ਨਾ ਗੱਡੀ ਦੇ ਵਿੱਚ ਸਮਾਨ ਰੱਖ ਹੋ ਜਾਵੇ, ਫਿਰ ਵਾਪਸੀ ਹੈ।
ਤੇ ਲੁਹਾਰ ਪਰੇ ਉਹ ਨੱਠ ਗਿਆ ਲਸਣ ਬੀਜਣੇ ਵਾਲਾ।
ਕੌਣ ਜੀ? ਕਿਆ ਹੋ ਗਿਆ ਜੀ?
ਉਹੀ ਨੇਪਾਲੀ ਮਣੀ ਕਹਿੰਦੀ ਲਸਣ।
ਹਾਂ।
ਮੈਂ ਕਿਹਾ ਲਸਣ ਬੀਜਣੇ ਵਾਲਾ ਇੱਕ ਤਾਂ ਨੱਠ ਲਿਆ।
ਅੱਛਾ, ਲੰਬਾ ਰੱਖ ਦੇ ਚਾਚੀ ਨੂੰ, ਲੰਬਾ ਰੱਖ ਕੇ ਨਾ ਖੂੰਜੇ 'ਚ ਆ ਬੈਗ ਆ ਜਾਣਾ ਜੁੱਤੀਆਂ ਵਾਲਾ। ਹਾਂ ਹਾਂ, ਇਹਨੂੰ ਪਰਾਂ ਨੂੰ ਖਿੱਚ ਪਹਿਲਾਂ ਬੈਗ ਨੂੰ ਚਾਚੀ।
ਕਿਹਨੂੰ, ਇੱਧਰ ਨੂੰ?
ਹਾਂ।
ਮੈਂ ਰੱਖਦੀ।
ਐ ਬਸ ਹੁਣ ਸੈੱਟ ਆ ਜਾਣਾ ਲੰਬਾ। ਚਲੋ ਜੀ, ਬਾਕੀ ਮਨਜੀਤ।
ਇਹ ਰੱਖ ਦੇ ਉਹਦਾ ਬੈਗ ਕੁਛ ਹੁੰਦਾ।
ਹਾਂ, ਆ ਗਿਆ ਨਾ, ਓਕੇ। ਬਸ ਹੁਣ ਮੂਹਰੇ ਨਿਆਣੇ ਨੇ ਵੀ ਬੈਠਣਾ ਨਾ, ਚਾਹੇ ਸੌਂ ਜਾਵੇ ਕੋਈ ਵਿੱਚ, ਹੈ ਨਾ, ਜੇ ਮੂਹਰੇ ਬੈਗ ਰੱਖ ਤੇ ਫਿਰ ਔਖਾ। ਹੋਰ ਬੂਟ?
ਬੂਟ ਰੱਖ ਤੇ ਵਿੱਚ।
ਕਰ ਲਾ ਡਿੱਗੀ।
ਇਹ ਬੇਲਾਂ ਲਿਆਇਆ ਤਾਂ ਮੈਂ ਦੋ ਤੋਰੀਆਂ ਦੀਆਂ, ਕਿਸੇ ਨੂੰ ਦਊਂਗੇ। ਆਪਣਾ ਤਾਂ ਫਿਰ ਵੀ ਜਗ੍ਹਾ ਨਹੀਂ ਹੈਗੀ, ਨਾ ਤਾਂ ਘਰਾਂ ਅੰਦਰ ਹੈ, ਨਾ ਕੋਠੇ ਪਰ ਹੈ।
ਇਹਨਾਂ ਨੂੰ ਲਾ ਦੇ, ਇਹਨਾਂ ਨੂੰ।
ਕੋਠੇ ਪਰ ਚੜਾ ਦੇਣੀ ਆ ਲਾ ਕੇ ਲੈ।
ਹਾਂ ਹਾਂ, ਬਿੰਦਰ ਨਾਲ।
ਬਾਈ, ਬਾਹਰ ਰਹਿਣ ਦੋ, ਪੀਓਪੀ ਗਿਰ ਜਾਂਦੀ ਸਭ ਪਿੱਛੇ।
ਉੱਪਰ ਨੂੰ ਚੜਾ ਦੇਣੀ ਪਰਾਂ ਦਰਖਤ ਪਰ, ਕੰਧ ਪਰ ਨੂੰ ਕਰਕੇ।
ਪਹਿਲਾਂ ਵੀ ਕਿੰਦੇ ਵੀਰ ਨੇ ਜਦ ਲਾਈਆਂ ਤੀਆਂ, ਉਹ ਪੀਓਪੀ ਤਾਂ ਹੀ ਝੜੀ ਹੈ ਸਾਰੀ।
ਉਹ ਤਾਂ ਕੋਠੇ ਪਰੇ ਬੇਲਤੀ ਸਾਰੀ। ਆ ਤੁਸੀਂ ਗਲਤ ਕਰ ਲਿਆ ਜਾਂ ਨਹੀਂ ਚਾਚੀ, ਉਹ ਉੱਪਰ ਗਲਤ ਕਰੂਗੀ ਜੇ ਪਾਣੀ ਪੂਣੀ ਨਿਕਲ ਗਿਆ, ਮਿੱਟੀ ਖਿੰਡ ਗਈ। ਬੈਗ ਦੇ ਸਾਈਡ ਮਾ ਆ ਜਾਣਾ ਉਹਨਾਂ ਖੜਾ ਕਰਕੇ, ਉਹਨਾਂ ਨੂੰ ਦੇਖ ਕਰਕੇ ਪਰਾਂ ਦੇ ਬੈਗ ਦੇ ਸਾਈਡ ਮਾ ਦੋ ਉਹਨੂੰ।
ਨਹੀਂ।
ਆ ਜਾਣਾ, ਪਿੱਛਾ ਕਰ ਦੇ।
ਪਹਿਲਾਂ ਬੇਲ।
ਮੂਹਰੇ ਨੂੰ ਚ ਕੱਢ ਖਿੱਚ ਲੈ ਚਾਚੀ ਥੋੜਾ ਜਿਹਾ।
ਚੱਲ, ਬਸ ਆ ਦੇ।
ਹਾਂ।
ਚੱਲ ਕਰ ਬੰਦ ਕਰਨ ਹੁਣ।
ਹੋ ਗਿਆ ਨਾ, ਮਤਲਬ ਦੇ ਲੱਗ ਜਾ ਕੇ ਇਹ ਛੱਡ ਦੋ ਇੱਕ ਲੱਖ। ਚੱਲ ਮਿੱਟੀ ਨਹੀਂ ਅੰਦਰ ਜਾਣੀ ਤੀ। ਹਾਂ ਹਾਂ, ਮਿੱਟੀ ਕਰਕੇ ਦੱਸਿਆ। ਹਾਂ। ਤੇ ਲਓ ਜੀ, ਹੁਣ ਬਾਕੀ ਉੱਧਰ ਜਾ ਕੇ ਮਿਲਦੇ ਆ ਚਾਚੇ ਉਹਨੇ ਉੱਧਰ ਮਿਸਤਰੀਆਂ ਕੋਲ, ਫਿਰ ਉੱਥੇ ਤੇ ਆਪਣਾ 10 ਕੁ ਮਿੰਟ ਕਰਕੇ ਗੱਲਬਾਤ, ਫਿਰ ਚਲੇ ਜਾਣਾ ਆਪਾਂ ਨੇ। ਚਲੋ ਠੀਕ ਹੈ ਜੀ। ਵਿੱਚ ਤੇ ਆਇਆ ਡਿੰਪਲ। ਹਾਂ, ਲਓ ਜੀ, ਪੈੜ ਦੇ ਉੱਪਰ ਐ ਇੱਟਾਂ ਰੱਖਣੀਆਂ ਪੈਣੀਆਂ ਤੀਆਂ। ਤੇ ਅੱਜ ਸਾਰਿਆਂ ਦੇ ਕੰਮ, ਜੇ ਬੰਦੇ ਦੋ ਐ ਥੱਲੇ ਤਿੰਨ ਐ ਤਾਂ ਡਬਲ ਡਬਲ ਕੰਮ ਐ। ਇੱਕ ਤਾਂ ਬਾਈ ਸਾਡਾ ਦੇਖ ਲੈ ਹੁਣ ਮਸਾਲਾ ਵੀ ਲੈ ਕੇ ਆਇਆ ਏ ਮਿਸਤਰੀ, ਤੇ ਗੈਲੇ ਫਿਰ ਇੱਟਾਂ ਵੀ ਰੱਖਣੀਆਂ ਪੈਂਦੀਆਂ। ਤੇ ਦੋ ਬੰਦੇ ਲਾ ਰਹੇ ਆ ਮਿਸਤਰੀ ਇੱਧਰ ਵੀ।
ਚੱਲ ਠੀਕ ਹੈ ਫਿਰ ਮਿਸਤਰੀ ਜੀ, ਚੱਲਦੇ ਆਂ, ਫੇਰ ਮਿਲਾਂਗੇ ਜੇ ਕਦੇ ਆਪਣਾ ਆਏ ਆਪਾਂ। ਹਾਂ ਜੀ ਹਾਂ। ਵੈਸੇ ਤੇ ਬਾਈ ਨਾਈਸ ਬੰਦੇ ਆ ਆਪਣੇ ਇਹ, ਤੁਸੀਂ ਦੇਖ ਹੀ ਲਏ ਬਲੌਗਾਂ 'ਚ, ਬਹੁਤ ਵਧੀਆ ਸੁਭਾਅ, ਬਹੁਤ ਨਾਈਸ ਬੰਦੇ। ਤੇ ਡਿੰਪਲ ਦੀ ਸਾੜੀ ਦੀ ਡਿਊਟੀ ਲੱਗੀ ਵੀ ਹੈ। ਹੈਂ?
ਡਿੰਪਲ ਮੈਂ ਗੱਡੀ ਮਾ ਬਿਠਾਤੀ, ਕਹਿੰਦੇ ਐਸ਼ ਕਰ ਤੂੰ ਜਾ, ਅਸੀਂ ਸਾਂਭ ਲੈਣਾ।
ਕੌਣ ਕਹਿੰਦੇ?
ਚਾਚੀ ਕਹਿ ਰਹੀ, ਕਹਿੰਦੀ ਡਿੰਪਲ ਕਿੱਥੇ? ਅੰਕਲ ਕਹਿੰਦੇ ਡਿੰਪਲ ਤਾਂ ਭੇਜਤੀ।
ਭੇਜਤੀ ਮੈਂ ਅੱਜ।
ਅੱਛਾ, ਡਿੰਪਲ।
ਮੈਂ ਡਿੰਪਲ ਨੂੰ ਸੈਰ ਕਰਿਆ ਮੈਂ ਕਿਹਾ ਤੂੰ।
ਹਾਂ।
ਉਰੇ ਕੰਮ ਨਹੀਂ ਹੈ ਤੇਰਾ।
ਅੱਛਾ, ਤੇਰਾ ਅੱਛਾ ਕੰਮ ਨਹੀਂ, ਉਹਨੂੰ ਆਰਾਮ ਕਰਨੇ ਨੂੰ ਭੇਜਤੇ ਆ, ਹੈਂ, ਵੀ ਜਾ ਤੂੰ, ਹੈਂ।
ਮੈਂ ਕਿਹਾ ਸੈਰ ਕਰਿਆ ਤੂੰ ਜਾ ਕੇ।
ਆ ਦੇਖਣੀ ਜੀ ਕਿਹੜੀ ਸੈਰ ਹੁੰਦੀ ਹੈ।
ਆਹੀ ਸੈਰ ਹੁੰਦੀ ਹੈ।
ਆ ਦੇਖ ਲਓ।
ਸੈਰ ਹੁੰਦੀ ਹੈ ਇੱਟਾਂ ਦੀ।
ਹਾਂ, ਤਾਂ ਕਹਿੰਦੇ ਜੀ। ਚਾਚਾ ਨਹੀਂ ਦਿਖਿਆ ਆਪਣਾ, ਕਿੱਥੇ ਆ ਚਾਚਾ?
ਚਾਚਾ ਉਹ ਮਸਾਲਾ ਦੇਣ ਗਿਆ।
ਹੈਂ? ਅੱਛਾ, ਮਸਾਲੇ ਪਰ ਡਿਊਟੀ ਚਾਚੇ ਦੀ।
ਕਿੱਥੇ ਗਿਆ?
ਚਾਚੇ ਕੀ ਡਿਊਟੀ, ਉਹ ਜਾ ਰਿਹਾ ਦੂੰਗਾ। ਤੇ ਇੱਧਰ ਦਿਖਾਵਾਂ ਜੀ ਤੁਹਾਨੂੰ ਉਹ ਮਿਸਤਰੀ ਜਿਹੜੇ ਪਹਿਲਾਂ ਆਈ ਤੀ ਨਾ ਲੇਬਰ ਸਾਨੂੰ, ਸਾਡਾ ਉਹ ਨੁਕਸਾਨ ਵੀ ਪੈਸਿਆਂ ਦਾ ਖਾਸਾ ਕਰ ਗਈ। ਇਹ ਲਾਏ ਤੇ ਚਾਰ ਰਦੇ ਉਹਨਾਂ ਨੇ, ਰਦੇ ਵੀ ਦੇਖ ਲਓ ਜੀ, ਥੱਲੇ ਤੇ ਬਾਹਰ ਕੱਢਿਆ ਵਾ, ਉੱਪਰ ਨੂੰ ਜਾਈ ਜਾਂਦੇ ਆ, ਅੰਦਰ ਬਾੜ ਤੇ ਆ, ਆਹ ਫੇਰ ਬਾਹਰ ਕੱਢਤੇ ਆ। ਦੇਖ ਲਓ ਟੇਢ ਜੀ, ਉਹਦੇ ਉੱਪਰੋਂ ਬਾਹਰ ਨੂੰ ਗਿਰਨੇ ਵਾਲਾ ਡੰਗਾ, ਕਹਿੰਦੇ ਡੰਗਾ ਲੱਗੇ ਜੀ ਲਾਉਣ ਅਸੀਂ। ਰਸਤਾ ਬਹੁਤ ਘੱਟ ਹੈ ਜੀ। ਹੁਣ ਤੂੰ ਨਾ ਆ, ਚਾਚੇ ਨੇ ਨਿਕਲਣਾ ਉਰੇ ਨੂੰ। ਆ ਇੰਨਾ ਕੁ ਰਸਤਾ ਹੈ, ਦੇਖ ਲਓ ਜੀ, ਇੱਥੇ ਨੂੰ ਸੀਮੈਂਟ ਲੈ ਕੇ ਆਉਣਾ ਪੈਂਦਾ, ਹਨਾ ਚਾਚਾ?
ਹਾਂ ਜੀ।
ਬੁਲਾਓ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਉਹ ਦੇਖੋ ਮਿਸਤਰੀ ਵੀ ਬੁਲਾ ਰਹੇ ਸਾਡੇ। ਹੋਰ ਮਿਸਤਰੀ, ਚੱਲ ਪਿਆ ਕੰਮ ਹੁਣ?
ਹਾਂ, ਚੱਲ ਪੜਿਆ, ਚੱਲ ਪੜਿਆ।
ਚਲੋ ਵਧੀਆ। ਐਂ ਵੀ ਅੱਜ ਮਿਸਤਰੀਆਂ ਨੂੰ ਗੈਲ ਲੱਗਣਾ ਪਿਆ, ਸਾਡੇ ਨੂੰ ਥੱਲੇ ਉਤਰਨਾ ਪਿਆ ਪੈੜ ਤੋਂ। ਚਲੋ ਫਿਰ ਮਿਸਤਰੀਆਂ ਨੂੰ ਵੀ ਸਾਡੇ ਨੂੰ ਪਤਾ ਵੀ ਇਹ ਮੈਂਬਰ ਏ ਦੋ ਰਹਿ ਗਏ ਹੁਣ। ਬਾਈ ਗੈਲ ਹੋ ਕੇ ਪਹਿਲਾਂ ਸਮਾਨ ਗੇਰ ਲਓ, ਫਿਰ ਲੱਗ ਜੂਗੇ, ਹਨਾ ਜੀ? ਐਂ ਚੱਲਣਾ ਜੀ। ਹਾਂ, ਤੇ ਰਹਿ ਗਏ ਜੀ, ਕਿੰਨੇ ਰਦੇ ਰਹਿ ਗਏ ਇੱਟਾਂ ਦੇ? ਇੱਕ ਪੱਥਰ ਮਾ ਦੋ ਐ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, ਹੈਗੇ 10 12, 8-10 ਰਦੇ ਹੋਰ ਐ। ਅੱਜ ਜਣੋ ਲਾ ਤੇ ਦੋ ਤਿੰਨ ਰਦੇ ਤਾਂ ਚਾਚੇ ਨੇ ਆ ਕੇ ਗੈਲ ਗਰਮ ਕਰਤੇ ਆ ਕੰਮ। ਉੱਧਰ ਲੱਗੀ ਵੀ ਮੰਡਲੀ ਤਾਂ।
ਦੇਖੀ ਭਾਈ।
ਹੁਣ ਮੈਨੂੰ ਘੋ ਜਾ ਨਹੀਂ ਤਾਂ ਨਾ ਥੋੜਾ ਕੁ, ਜੇ ਹੋਰ ਰਸਤਾ ਕਰਾਏ ਲੈਂਦੇ ਵਧੀਆ ਤੇ। ਲਓ ਜੀ, ਸਾਡੀ ਮਨਜੀਤ ਨੂੰ ਤਾਂ ਐ ਹੋਇਆ ਵਾ ਵੀ ਕਰ ਤੁਰੀਏ ਘਰ, ਪਰ ਚੱਕਰ ਪਤਾ ਕਿਆ ਪੈ ਰਿਹਾ, ਉਹ ਗੁੜੀਆ ਨੇ ਗਾਹਾਂ ਜਾਣਾ ਚਾਚੇ ਦੀ ਨੇ, ਉਹ ਫਿਰ ਲੈਣ ਆ ਗਿਆ ਕੋਈ?
ਟਾਈਮ ਤੇ ਕਿੰਨਾ ਟਾਈਮ ਹੋ ਗਿਆ?
ਲੈਣ ਆ ਗਿਆ ਕੋਈ?
ਹੋਰ।
ਕੌਣ ਆਇਆ? ਅੱਛਾ।
ਪ੍ਰਾਹੁਣਾ ਸਾਹਿਬ ਆਏ ਵੇ ਅੱਗੇ।
ਅੱਛਾ।
ਬੈਠ ਗਏ ਕੱਦੇ ਆ ਕੇ।
ਲੈ, ਹੱਦ ਹੋ ਗਈ। ਚੱਲ ਫਿਰ ਠੀਕ ਹੈ, ਉਹ ਦੂਰ ਤਾਂ ਨਾ ਚਾਚੀ, ਉੱਥੇ ਤੇ ਵੀ ਬਲਾਕਾਂ ਤੇ ਵੀ 25, 30, 28 ਕਿਲੋਮੀਟਰ ਹੈ ਫਿਰ 30। ਫਿਰ ਜੇ ਆ ਗਏ ਤਾਂ ਵਧੀਆ ਹੀ ਕਰਿਆ ਉਹਨਾਂ ਨੇ। ਆਹ ਦੇਖੋ ਜੀ, ਸਾਡੀ ਗੁੜੀਆ ਨਾ ਤੰਗ ਹੈ ਅੱਜ, ਕੱਲ੍ਹ ਪਰਸੋਂ ਦੀ ਤੰਗ ਹੈ, ਬੁਖਾਰ ਹੈ ਇਹਨੂੰ।
ਹਾਂ, ਠੀਕ ਆ ਮਨੀ।
Bye bye.
ਹਾਂ।
ਚੰਗਾ ਮਨੀ, ਬਾਏ।
ਹਾਂ, ਮਿਲ ਲੈ ਚਾਚੀ। ਚਾਚੀ, ਐਂ ਤਾਂ ਕਹਿ ਦੇ ਵੀ ਫੇਰ ਆਇਓ, ਛੇਤੀ ਮਾਰਿਓ ਗੇੜਾ।
ਐ ਕਹਿ ਕੇ ਫਿਰ
ਨਾ ਨਾ ਨਾ, ਛੇਤੀ ਚਾਚੀ ਤਾਂ ਕਹੂਗੀ, ਅਜੇ ਤਾਂ ਲੈਂਟਰ ਪੈਣਾ।
ਅਜੇ ਲੈਂਟਰ ਪਾਣਾ।
ਹਾਂ।
ਕੰਮ ਤਾਂ ਫੇਰ ਆ, ਫੇਰ ਆਇਓ।
ਚਾਚੀ ਤਾਂ ਇਹ ਵੀ ਕਹਿ ਸਕਦੀ, ਕਹਦੇ ਚਾਚੀ, ਕਹਿ ਚਾਹੇ 10 ਦਿਨ ਬਾਅਦ ਫੇਰ ਮਾਰੋ ਜੀ ਗੇੜਾ।
ਲੈਂਟਰ ਪਾਣਾ ਨਹੀਂ ਹੁਣ?
ਹਾਂ, ਲੈਂਟਰ ਪੈਣਾ।
ਨਿਬੇੜਨਾ ਹੀ ਆ ਹੁਣ, ਕਿੱਕਣਾ ਨਾ ਕਿੱਕਣਾ।
ਬਸ ਬਸ।
ਧੱਕਾ ਬੁੱਤੀ ਕਰਕੇ ਉਹ ਖਿੱਚਣਾ ਹੀ ਆ ਲੈਂਟਰ ਹੁਣ।
ਹਾਂ।
ਆ ਜੂੰਗੇ।
ਬਸ ਬਸ।
ਇੱਕ ਦਿਨ।
ਹਾਂ।
ਇੱਕ ਦਿਨ ਪਹਿਲਾਂ ਆ ਜੂੰਗੇ।
ਹਾਂ, ਤੇ ਜ਼ਰੂਰ ਆਉਣਾ ਪੈਣਾ ਏ। ਲੈ ਵੀ ਜੱਸ ਕਰਨ, ਹੁਣ ਚਾਚੂ ਨੂੰ ਆ ਜਾਣ ਦੇ, ਨਾਨੂ ਨੂੰ, ਉਹਦੇ ਗੱਲ ਵੀ ਮਿਲਣਾ ਉਰੀ ਉਰੀ, ਉਹਨੂੰ ਉੱਥੇ ਬੱਲੀਆਂ।
ਇੱਥੇ ਵਧੀਆ ਪੁੱਤ ਮੇਰੀ। ਹਾਂ, ਲੈ ਜਾ ਨਾਨੂ ਮਸਾਲਾ ਲਿਜਾਣ।
ਹਾਂ, ਤੇ ਗੱਲਬਾਤ ਇਸ ਤਰ੍ਹਾਂ ਏ।
ਮੈਂ ਇੱਥੇ ਹੀ ਜਾਣੀ ਆ ਨਾ।
ਚਾਚੀ, ਇਹ ਨਾ ਆਪਣਾ ਬੂਟੇ ਨੇ ਬਹੁਤ ਸੋਹਣਾ ਸਾਥ ਦਿਆ ਹਨੀ। ਦੇਖੋ ਜੀ, ਆਹ ਲਾਇਆ ਬਾ, ਇਹਦੇ ਪੱਤੇ ਤਾਂ ਸਫੈਦੇ ਵਰਗੇ ਆ, ਇਹਦੀ ਟਾਹਣੀ ਇੰਨੀ ਕੱਚੀ ਨਾ, ਕਹਿੰਦੇ ਟਾਹਣੀ ਕੱਢ ਦੋ।
ਲੈ ਕੇ ਚੱਲ ਜਾਣਾ ਮਿਲੋ।
ਹੈਂ?
ਚਲੋ ਮਿਲੋ ਨਾਨੂ ਨੂੰ, ਫਿਰ ਨਾਨੂ ਨੇ ਮਸਾਲਾ ਤਸਲਾ ਲੈ ਕੇ ਲੰਘ ਜਾਣਾ।
ਹਾਂ, ਆ ਗਿਆ, ਆ ਗਿਆ, ਨਾਨੂ ਨੂੰ ਵੀ ਮਿਲ ਲੈਂਦੇ। ਚਲੋ ਬਾਈ।
ਠੀਕ ਆ ਚਾਚਾ।
ਹਾਂ, ਮਿਲੋ ਬਾਈ ਸਾਰੇ।
ਠੀਕ ਹੈ।
ਚਾਚੇ ਕਹਦੇ 10 ਦਿਨ ਬਾਅਦ ਮੈਂ ਫੇਰ ਮਾਰਿਓ ਗੇੜਾ। ਹਾਂ।
ਜਦ ਪਹੁੰਚੂਗੇ।
ਹਾਂ ਜੀ।
ਹਾਂ, ਠੀਕ ਆ।
ਫੋਨ ਤਾਂ ਕਰੂੰਗੇ ਜੀ। ਐਂ ਕਹਿ ਦੇ, ਐਂ ਤਾਂ ਕਹਿ ਦੇ ਮਾੜਾ ਕੁ ਚਾਚਾ, ਕਹਿ ਫੇਰ ਮਾਰਿਓ ਭਾਈ 10 ਦਿਨ ਤੱਕ ਗੇੜਾ।
ਭਾਈ ਲੈਂਟਰ, ਮੈਂ ਕਹਿੰਦੀ ਭਾਈ ਲੈਂਟਰ ਪਵਾਉਣ ਆ ਜਾਓ ਫਿਰ।
ਹਾਂ।
ਲੈਂਟਰ ਪਾਉਣ ਆਇਓ।
ਹਾਂ, ਇਹ ਵੀ ਹੈ, ਚੱਲ ਜਾਣਾ ਵੀ ਠੀਕ ਹੈ।
ਕੇ ਲਿਆਏ ਹੋਰ।
ਤੇ ਚਲੋ ਜੀ।
ਇੱਕ ਅੱਧੇ ਨੂੰ ਹੋਰ ਕੰਮ।
ਅੱਛਾ, ਵੀ ਲੇਬਰ ਵਧਾ ਕੇ ਲਿਆਈਏ।
ਹਾਂ।
ਚੱਲ ਦੇਖੂੰਗੇ ਲੈ ਵੀ ਜੇ ਬਣੀ ਗੱਲ।
ਬਿੰਦ ਰਖਾਲਾ ਲਿਆਇਓ।
ਮੈਂ ਕਹਿੰਦਾ ਐ ਕਰੋ ਜੀ, ਹੁਣ ਜਿੱਕਣਾ ਅਸੀਂ ਚੱਲੇ ਆ, ਸਾਨੂੰ ਤਾਂ ਕਹੋ ਵੀ ਮਾਰਿਓ 20 ਦਿਨ ਤੱਕ ਗੇੜਾ। ਹੁਣ ਜਿੱਕਣਾ ਵਿੱਕੀ ਵੀਰ ਉਹਨਾਂ ਵਾਲੇ, ਹੁਣ ਨੇਤਰ ਵੀਰ ਨੂੰ ਕਹੇ ਵੀ ਹੁਣ ਤੁਸੀਂ ਆ ਜਾਓ ਜੀ ਮਾੜਾ, ਕਹਦੇ ਲੇਬਰ ਬਣ ਕੇ, ਲੇਬਰ ਲੈ ਕੇ, ਠੀਕ ਨਹੀਂ, ਗੇੜਾ ਮਾਰੋ।
ਅੱਜ ਕਰੂੰਗਾ ਫੋਨ ਉਹਨਾਂ ਨੂੰ ਵੀ।
ਹਾਂ, ਕਹਦੇ ਭਾਈ ਤੇਰਾ ਨੰਬਰ ਰਹਿ ਗਿਆ।
ਹਾਂ।
ਹਿੱਸਾ ਸਾਰਿਆਂ ਦਾ, ਯੋਗਦਾਨ ਤਾਂ ਸਭ ਦਾ ਪੈਣਾ।
ਹਾਂਜੀ।
ਹੈ ਕਿ ਨਹੀਂ ਚਾਚਾ? ਤੇ ਬਾਕੀ ਚਾਚਾ ਹੁਣ ਤੂੰ ਕਦ ਮਾਰੂੰਗਾ ਗੇੜਾ? ਅੱਜ ਬਲੌਗ ਵਿੱਚ ਦੱਸ ਦੇ।
ਤੇਰਾ ਤੇ ਹੁਣ ਤਾਂ ਮਕਾਨ
ਅਜੇ ਤਾਂ ਮੈਂ ਤੈਨੂੰ ਕਹਿੰਦਾ ਨਹੀਂ, ਚੱਲ 20-25 ਦਿਨ ਜੇ ਕੰਮ ਰੈਸਟ ਵੀ ਕਰਿਓ ਐ ਨਾ, ਹੈਂ। ਤੇ ਚਲੋ ਠੀਕ ਹੈ ਜੀ, ਮਿਲਾਨੇ ਹੁਣ ਦੂਏ ਕੈਮਰੇ ਦਾ। ਹੈਂ ਜੀ, ਹੈਂ, ਹੁਣ ਕਰੋ ਜੀ, ਹੁਣ ਕਰੋ।
ਹਾਂ, ਜਾਇਓ ਧਿਆਨ ਨਾਲ।
ਹਾਂ, ਚਾਚੀ ਸਭ ਨੂੰ ਸਤਿ ਸ੍ਰੀ ਅਕਾਲ ਕਹਿ ਰਹੀ ਹੈ ਜੀ।
ਫੋਨ ਛੇਤੀ ਭਾਜੀ ਨੂੰ।
ਹਾਂ।
ਮੈਨੂੰ ਲੈ ਜਾਓ।
ਠੀਕ ਹੈ।
ਕੰਮ ਨਿਬੇੜ ਕੇ।
ਹਾਂ, ਅੱਜ ਚਲੋ ਦੇਖਦੇ ਹਾਂ ਅੱਜ, ਹੈਂ ਮਨਜੀਤ, ਹਨਾ?
ਮੱਥਾ ਟੇਕ ਜੇ ਜਾਂਦੇ ਜਾਂਦੇ।
ਅੱਜ ਦੇਖੋ।
10 ਮਿੰਟ ਤਾਂ ਲੱਗਣੇ।
ਹਾਂ, 10 ਕੁ ਮਿੰਟ ਲੱਗਣੇ, ਦਮਾਦਮ ਭੱਜ ਕੇ ਜਾ ਆਉਂਗੇ, ਠੀਕ ਨਹੀਂ ਜੀ?
ਚੱਲ ਚਾਹ ਪਾਣੀ ਨਾ ਪੀਓ, ਉਰੇ ਤੇ ਮੁੜ ਆਇਓ।
ਹਾਂ, ਮੱਥਾ ਟੇਕੂੰਗੇ ਜ਼ਰੂਰ।
ਜ਼ਰੂਰੀ ਚਾਹ ਪਾਣੀ ਦਾ ਕਿਹਾ।
ਹਾਂ, ਜਾਣਾ ਚਾਹੀਦਾ ਅੱਜ। ਚਲੋ ਠੀਕ ਹੈ ਜੀ।
ਆ ਕੌਣ ਛਿੱਕਦਾ?
ਇਹ ਤਾਂ ਛਿੱਕਾ ਲੱਗਿਆ।
ਊਂ ਜ਼ੁਕਾਮ ਹੈ। ਆ ਤਾਂ ਧੱਕੇ ਤੇ ਮਾਰੀ ਹੈ ਜੀ, ਜਾਣ ਕੇ।
ਬਾਏ।
ਹਾਂ, ਕੋਈ ਚੱਕਰ ਨਹੀਂ ਜੀ ਐ।
ਜਾਣਾ ਨਹੀਂ, ਬੈਠੋ ਬੈਠੋ, 5 ਮਿੰਟ ਬੈਠੋ, ਛਿੱਕ ਮਾਰਤੀ ਮੈਂ।
<laughs> ਚਲੋ ਚਲੋ ਜੀ।
ਨਾ ਬਸ।
ਚਾਚੇ ਦਾ ਸੱਟ ਵੀ ਲੱਗੀ ਵੀ ਹੈ ਥੋੜੀ ਕੁ।
ਸੱਟ ਨਹੀਂ, ਉਹ ਵਗੈਰਾ ਚਾਚੇ ਫਟ ਜੀ ਗਏ।
ਉਹ ਹਾਂ।
ਜ਼ਿਆਦਾ ਤੇੜਾ ਜੀ ਪੈ ਗਈ ਹੱਥਾਂ 'ਚ। ਹਾਂ।
ਉਹ ਦੇਖ ਲੈ, ਸਾਨੂੰ ਤਾਂ ਸ਼ੇਲੂ ਵੀ ਇੱਕ ਚੜਾਣ ਆਏ ਆ ਵੀ ਵਾਪਸੀ ਹੋ ਰਹੀ ਹੈ।
ਠੀਕ ਆ ਕੁਛ?
ਠੀਕ।
ਆਰਾਮ ਨਾਲ ਗੱਡੀ 'ਚ ਜਾਓ, ਟਾਈਮ ਦੀ ਜਾਊਂਗੀ ਤੂੰ ਵੀ ਹੋਰ।
ਇਹਨਾਂ ਨੇ ਵੀ ਜਾਣਾ, ਤਾਂ ਤੁਰਨਾ ਪੈ ਰਿਹਾ ਜੀ।
ਉਹੀ ਮੈਂ ਜੇ 4 ਵੀ ਵਜੇ ਪਹੁੰਚੀ, ਸ਼ਾਮ ਨੂੰ 6 ਵਜੇ।
ਲੈ।
5-6 ਵਜੇ ਪਹੁੰਚੀ। 6 ਵੀ ਵੱਜ ਜਾਣੇ।
ਚਲੋ ਠੀਕ ਆ ਵੀ ਚਾਚਾ।
ਠੀਕ।
ਠੀਕ ਹੈ ਜੀ।
ਫਿਰ ਮਾਰੀ ਗੇੜਾ, ਲੈਂਟਰ ਤੈਨੂੰ ਯਾਦ ਕਰੂਗਾ।
ਵੈਸੇ ਤੁਸੀਂ ਕਰੀ ਸਾਡੇ ਨਾਲ ਬਹੁਤ ਬੁਰੀ ਹੈ, ਬੁਲਾ ਕੇ ਰਿਸ਼ਤੇਦਾਰੀ ਮਾ ਸਾਡੇ ਤਾਂ ਗੋਡੇ ਵੀ ਤੋੜਤੇ ਤੁਸੀਂ।
ਲੈ।
ਥੱਲੇ ਨੀ ਤੁਰਨੇ ਜੋਗੇ ਤਾਂ। ਚਲੋ ਕੋਈ ਨਹੀਂ।
ਫਿਰ ਸਾਨੂੰ ਸੋਨੇ ਨੂੰ ਕਮਰਾ ਇੱਕ ਇੱਕ ਦੇ ਦੇਣਾ, ਠੰਡੀ ਹਵਾ ਵਾਲਾ।
ਵਾਹ, ਜੇ ਐ ਨਾ ਅਸੀਂ ਇਹ ਗੱਲ ਪੱਕੀ ਹੈ, ਜੇ ਹੁਣ ਅਸੀਂ ਹੈਲਪ ਵੀ ਕਰ ਰਹੇ ਤਾਂ ਸਾਨੂੰ ਕੱਲ ਨੂੰ ਐ ਹੋਊਗਾ ਵੀ ਹਾਂ ਬਾਈ ਜਾ ਰਹੇ ਆ, ਚਲੋ ਮਕਾਨ ਦੇਖ ਕੇ ਆਈਏ ਕਿੱਦਾਂ ਦਾ ਹੈ, ਕਿਸ ਤਰ੍ਹਾਂ ਜਾਂ ਲੈਂਟਰ ਵੀ ਪੈ ਗਿਆ। ਵੀ ਐ ਵੀ ਜੇ ਹੁਣ ਅਸੀਂ ਆਂਦੇ ਤੇ ਜੇ ਅਸੀਂ ਹੈਲਪ ਨਾ ਕਰਾਈਏ ਉਹ ਵੀ ਗਲਤ ਦਾ ਜੀ। ਆ ਕੇ
ਫਿਰ ਫਾਇਦਾ ਕਿਆ, ਵਿਹਲੇ ਤਾਂ ਆਪੇ ਨਹੀਂ ਬੈਠ ਹੁੰਦਾ ਹੈਗਾ।
ਅੱਜ ਤੇ ਪਿਛਲੇ ਸਾਲਾਂ ਮੈਂ ਬੈਠ ਕੇ ਹੀ ਖਾਇਆ ਹੈ ਕਿ ਨਹੀਂ? ਕਿਉਂ ਚਾਚਾ, ਬੈਠ ਕੇ ਹੀ ਖਾਇਆ ਆਪਾਂ ਨੇ। ਚਲੋ ਹੁਣ ਕੰਮ ਵੀ ਕਰਨਾ ਚਾਹੀਦਾ। ਦੇਖ ਲਓ ਮੇਰੇ ਪਾਸ ਟਾਈਮ ਨਹੀਂ ਤਾਂ ਮੈਂ ਤਾਂ ਵੀ ਆਇਆ ਕਾਹਤੇ ਵੀ ਚੱਲ ਇੱਕ ਤਾਂ ਬੱਚਾ ਮਿਲਿਆ ਹੋਊਗਾ ਕਹਿ ਰਿਹਾ, ਇੱਕ ਛੁੱਟੀਆਂ ਦੀਆਂ ਥੋੜੀਆਂ ਕਿ ਚਲੋ, ਹੈ ਕਿ ਨਹੀਂ ਜੀ? ਤੇ ਲਓ ਜੀ ਹੁਣ ਚਾਚੇ ਹੁੰਦਾ ਵੀ ਕੰਮ ਸ਼ੁਰੂ ਹੋਇਆ ਬਾਈ, ਮਿਸਤਰੀ ਤੰਗ ਹੋ ਰਹੇ, ਇੱਕ ਪਰੇ ਵਜਨ ਆ ਗਿਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਐਸਾ ਕੁਛ ਨਹੀਂ।
ਨਾ ਐਂ ਤਾਂ ਹੁੰਦਾ ਹੀ ਹੈ। ਤੇ ਹੁਣ ਚੱਲਦੇ ਕਰਨਾ, ਜੇ ਤਾਂ ਖਾਣੀਆਂ ਨਹੀਂ ਇਹਨੂੰ ਰੱਖ ਲੈ, ਖਣਾਨਾ ਕਿਉਂ ਭਾਈ? ਦੇਖ ਲਓ ਜੀ ਸਾਡੇ ਕਰਨ ਦੇ ਕੰਮ, ਥੱਲੇ ਗਏ ਰਿਹਾ ਇੱਕ ਇੱਕ ਕਰਕੇ।
ਦੇ ਮਾੜੇ ਜਿਹੇ।
ਬੱਸ ਕਰ ਜੇ ਨਹੀਂ ਹੁਣ ਬੱਸ ਕਰ, ਬੰਦ ਕਰ ਦੇ, ਰੱਖ ਦੇ, ਬੱਚਾ ਉੱਠੂਗਾ ਖਾ ਲੂਗਾ, ਉਹਨੂੰ ਦੇ ਦੇ।
ਚਲੋ ਠੀਕ ਹੈ ਜੀ ਫਿਰ।
ਚਲੋ ਠੀਕ ਹੈ ਹਨਾ ਮਾਨੀ।
ਹਾਂ ਠੀਕ
ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਧੰਨਵਾਦ ਜੀ ਤੁਹਾਡਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ ਜੀ।
ਹਾਂ ਜੀ, ਤੇ ਕੰਮ ਰੱਖਿਓ ਜੀ, ਪੂਰੀ ਹੈਲਪ ਰੱਖਿਓ ਜੀ।
ਹਾਂ, ਅੰਕਲ ਦੀ ਵੀ ਸੁਣ ਲਓ ਭਾਈ, ਸਤਿ ਸ੍ਰੀ ਅਕਾਲ। ਇਹ ਕਹਿੰਦੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੀ, ਬਾਏ ਬਾਏ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਢੰਗ ਨਾਲ ਜਾਣਾ, ਆਰਾਮ ਤੇ ਜਾਣਾ, ਠੀਕ ਹੈ?
ਠੀਕ ਹੈ ਜੀ।
ਬਾਬੇ ਅੱਗੇ ਮੱਥਾ ਟੇਕ ਲੈਣਾ, ਠੀਕ ਹੈ?
ਹਾਂ, ਉਹ ਵੀ ਜ਼ਰੂਰ।
ਆਰਾਮ ਤੇ ਜਾਣਾ,
ਠੀਕ ਹੈ, ਓਕੇ।
ਜਾ ਕੇ ਇਹਨਾਂ ਨੂੰ ਫੋਨ ਕਰ ਲੈਣਾ, ਠੀਕ ਹੈ?
ਫੋਨ ਵੀ ਕਰ ਦੂੰਗੇ, ਕਰੂੰਗੇ ਜੀ।
ਚਲੋ ਠੀਕ ਹੈ ਜੀ, ਓਕੇ।
ਠੀਕ ਹੈ ਜੀ, ਮਿਲਦੇ ਜੀ ਫਿਰ ਗਾਹਾਂ ਜਾ ਕੇ ਜੀ ਤੁਹਾਨੂੰ। ਲਓ ਜੀ ਪਹੁੰਚ ਗਏ ਦਰਬਾਰ ਬਾਬਾ ਜੀ, ਪਹੁੰਚ ਗਏ ਹਰੀਪੁਰ ਪਹੁੰਚ ਗਏ ਜੀ। ਲਓ ਜੀ ਦੁਕਾਨਾਂ ਵੀ ਲੱਗੀ ਵੀਆਂ ਤੇ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਝੰਡੀਆਂ ਜਿਹੀਆਂ ਲਾਤੀਆਂ ਨਾ। ਤੇ ਤੁਹਾਨੂੰ ਦਰਸ਼ਨ ਕਰਾਣੇ ਜੀ, ਹਰੀਪੁਰ ਗੁਰਦੁਆਰਾ ਸਾਹਿਬ ਚ ਮੱਥਾ ਟੇਕਣ ਲੱਗੇ ਜੀ। ਅੱਜ ਦੁਕਾਨਾਂ ਅੱਧੀਆਂ ਬੰਦ ਜੀਆਂ,
ਐਤਵਾਰ ਨੂੰ ਜ਼ਿਆਦਾ ਖੁੱਲੀਆਂ ਹੁੰਦੀਆਂ।
ਹਾਂ। ਲਓ ਜੀ ਕਰੋ ਜੀ ਦਰਸ਼ਨ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ। ਦੇਖੋ ਟਾਵਰ ਉਹ ਉੱਪਰ ਪਹਾੜ ਤੇ ਲਾਇਆ ਵਾ। ਇਹ ਵੀ ਪਹਾੜ ਦੇ ਐਨ ਟੌਪ ਤੇ ਆ ਕੋਈ ਮੰਦਿਰ ਹੈ। ਇਹ ਦੇਖੋ ਇੱਧਰੋਂ ਥੱਲੇ ਤੇ ਚੱਕ ਕੇ ਲਿਆਉਣਾ ਪੈਂਦਾ ਜੀ ਉੱਪਰ ਕੋਈ ਬਣਾਉਣਾ।
ਇਹ ਰਸਤੇ ਨੂੰ ਤਾਂ ਆਈ ਆਪਾਂ ਹੁਣ ਉੱਪਰੋਂ ਪੱਟੇ ਤੋਂ। ਇਹ ਆ ਗਿਆ ਬੱਤੀ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਲਓ ਜੀ, ਇੱਥੋਂ ਆਪਾਂ ਨੇ ਖੋਲ ਦੋ, ਕੁੰਡੀ ਲੈਣੀ ਹੈ ਜੀ ਉਰੇ ਆਪਾਂ ਨੇ। ਹੁਣ ਚੱਕਰ ਕਿਆ ਬਣ ਰਿਹਾ ਏ ਵੀ ਹਟ ਹਟ ਹਟ, ਰੁਕੋ ਹੁਣ। ਤੇ ਕੁੰਡੀ ਮਿਲਣੀ ਹੈ ਜੀ ਬਾਈ ਨੇ ਨਾ, ਇੱਥੇ ਬੋਹੜ ਦਾ ਦਰਖਤ ਹੈ, ਉਹ ਸਾਹਮਣੇ ਲੈਣੀਆਂ ਕੁੰਡੀਆਂ। ਬਾਈ ਬੈਠਿਆ ਨਾ, ਇਹ ਬਾਈ ਬਣਾਉਂਦਾ ਕੁੰਡੀਆਂ। ਬਾਕੀ ਨਾ ਜੀ ਇਹ ਪੱਥਰ ਇਹਨਾਂ ਨੇ ਪਾਣੀ ਚ ਉਰੇ ਐਂ ਵੀ ਸੁੱਕੇ ਦਾ ਉਹ ਥੋੜ੍ਹਾ ਕੁ ਹੁੰਦਾ ਏ। ਅੰਕਲ ਜੀ ਕੁੰਡੀ ਲੈਣੀ ਇੱਕ ਬਾਈ, ਅੰਦਰ ਦਿਖਾ ਦਿਓ ਜੇ ਪਈਆਂ। ਕਿੰਨੇ ਵਾਲੀ ਲੈਣੀ ਮਨਜੀਤ?
ਬੜੀ ਬੜੀ
ਹੈਂ? ਬੜੀ ਮਤਲਬ
ਕਿੰਨੇ ਦੇ ਕੇ ਗਏ ਪਿੱਛੇ 1100 ਦੀ।
ਇਹ ਆ, ਇਹ ਛੋਟੀ ਆਪਾਂ ਕਿਹੜੀ ਲੈ ਕੇ ਉਹਦੇ ਗੈਲ ਦੀ ਕਿ ਇਹਦੇ ਗੈਲ ਦੀ, ਉਹ ਅੰਦਰ ਦੇਖ ਕੇ ਪਤਾ ਲੱਗੂਗਾ। ਹੁਣ ਬਾਈ ਕੱਢ ਕੇ ਰੱਖੂਗਾ। ਇਹ ਦੇਖੋ ਜੀ, ਬੜਾ ਕੁੰਡੇ ਵੀ ਬਣਾ, ਕੁੰਡੇ ਬਾਈ ਕਹਿੰਦਾ ਅਸੀਂ ਆਰਡਰ ਤੇ ਜਿਹੜਾ ਬੁਕਿੰਗ ਕਰਾ ਕੇ ਜਾਊਗਾ, ਨਹੀਂ ਮੀਡੀਅਮ ਛੋਟੀ ਉਹ ਤੇ ਉੱਪਰ ਵਾਲੀ ਉਹ ਬਣਾਉਂਦੇ ਤਿੰਨ ਤਰ੍ਹਾਂ ਦੀ, ਜਿਹੜੀ ਬੰਦਾ ਕਹਿੰਦਾ ਉਹੋ ਜਿਹੀ ਬਣਾ ਦਿੰਦੇ।
ਮਹਾਰਾਜ ਜੀ, ਉਹ ਸਾਰੇ ਸਾਈਜ਼ ਮਿਲਨੇ ਜਿਹੜਾ
ਅੱਛਾ ਜੀ, ਸਾਰੇ ਸਾਈਜ਼ ਹੈ ਜੀ, ਚਾਹੇ ਕੋਈ ਉਖਲਾ ਬੜਾ ਉਖਲਾ ਵੀ ਕਹਿ ਦੇਵੇ ਜੀ।
ਜਿੰਨਾ ਮਰਜੀ ਬੜਾ।
ਹਾਂਜੀ।
ਕੁੰਡੀ ਚੱਕੀ।
ਤੇ ਉਹ ਵਿੱਚ ਪਈ ਹੈ ਨੀਲਾ ਜਾਂ ਇਹ ਦੂਏ ਚਿੱਟੇ ਜਿਹੇ ਪੱਥਰ, ਉਹ ਨੀਲਾ ਹਨਾ ਜੀ ਥੱਲੇ ਤੁਹਾਡੇ ਹੱਥ ਤੇ।
ਇਹੀ ਮਾਤੇ ਜਿਹੜੀ ਮਰਜ਼ੀ ਲੈ ਜਾਓ, ਨੀਲੇ ਪੀਲੇ ਕੀ ਨਾ ਕਰੋ, ਕੋਈ ਰੱਬ ਆ ਗਿਆ, ਮੇਰਾ ਇਹੀ ਘਰ ਹੈ, ਹੋਲਸੇਲ ਦਾ ਹੀ ਕੰਮ ਹੈ ਮੇਰਾ।
ਅੱਛਾ ਜੀ।
ਜਿਹੜੀ ਵਧੀਆ ਕੁੰਡੀ ਹੈ, ਉਸ ਕੱਢ ਕੇ ਰੱਖ ਦਿੰਦੇ।
ਦੇਖ ਮਨਜੀਤ, ਇਹ ਛੋਟੀ ਹੈ, ਇਹ ਇਹ ਤੋਂ ਵੱਡੀ ਹੈ, ਉਹ ਉਹ ਤੋਂ ਵੀ ਵੱਡੀ ਹੈ। ਹੁਣ ਦੇਖ ਲੈ ਵੀ ਆਹ ਲੈਣੀ ਹੈ, ਇਹ ਦੇ ਦਿਓ, ਇਹ ਠੀਕ ਹੈ।
ਆਹ ਇਹ ਸਭ ਤੋਂ ਬੜੀ।
ਜਿਹੜੀ ਤੁਹਾਨੂੰ ਸਹੀ ਲੱਗਦੀ ਜੀ।
ਸਹੀ ਸਹੀ ਹੈ, ਇਹ ਠੀਕ ਹੈ ਨਾ?
ਜਿਹੜੀ ਤੁਹਾਡੇ ਦਿਲ ਨੂੰ ਆ, ਜਿਹੜਾ ਮਰਜ਼ੀ ਲੈ।
ਇਹ ਦੇ ਦਿਓ, ਇਹ ਦੇ ਦਿਓ। ਇਹ ਨਾਲੇ ਡੂੰਘੀ ਵੀ ਹੈ ਥੋੜ੍ਹੀ ਕੁ, ਨਾਲੇ ਇਹ ਵੀ ਮੀਡੀਅਮ ਜਾਈ ਹੈ ਸਾਈਜ਼। ਨਾ ਨਾ, ਉਹ ਵੱਡੀ ਹੈ, ਬਹੁਤ ਵੱਡੀ ਨਾ।
ਕਿੰਨੇ ਦੀ ਹੈ?
ਆਹ ਕਿੰਨੇ ਦੀ ਹੈ ਜੀ?
800 ਰੁਪਏ ਦੀ।
ਹਾਂ, ਆਹ ਦੇ ਦਿਓ ਬਸ, ਨਾਲੇ ਡੂੰਘੀ ਵੀ। ਇੰਨੇ ਕੁ ਦੀ ਉਹ ਲੈ ਗਏ ਵੇ ਆਪਾਂ, ਉਹ ਤਾਂ ਜੀਤ ਨੇ ਬੜੀ ਮੰਗਾਈ ਤੀ ਮਾੜੀ ਕੁ, ਉਹਦੇ ਵਾਲੀ ਲੈ ਗਿਆ ਤਾਂ ਮੈਂ 1000 ਦੀ, ਪਤਾ ਨਹੀਂ ਕਿੰਨੇ, 950 ਦੀ ਕਿੰਨੀ, 1000 ਦੀ ਹੈ ਨਾ ਜੀ?
ਹਾਂਜੀ, ਇਸ ਤੇ ਬੜੀ 1050 ਕੀ ਹੈ ਜੀ।
ਅੱਛਾ ਜੀ, ਜੇ ਬੜੀ ਹੈ ਤਾਂ ਬੜਾ ਉਖਲ ਮਾੜਾ। ਕਿੰਨੇ, ਪੰਜ ਸਾਈਜ਼ ਹੈ ਕਿੰਨੇ, ਛੇ ਹੈ?
ਉਹ ਦਿਖਾਇਓ।
5000 ਤੱਕ ਪਿਆ ਜੀ, ਐਡਾ ਆ ਗਿਆ।
ਅੱਛਾ, ਐਡਾ ਹੈ ਜੀ 5000 ਤੱਕ, ਵਾਹ।
ਹਾਂਜੀ ਹਾਂਜੀ, ਇਸ ਨੂੰ ਦੇਣੀ ਬਣਨੇ ਨੂੰ 10 ਲੱਗੇ।
ਅੱਛਾ, 10 ਦਿਨ ਲੱਗਣੇ ਇਹਨੂੰ ਬਣਨ ਨੂੰ। ਬਾਈ ਨੇ ਦੁਕਾਨ ਵੀ
ਫਿਰ ਉਹ ਪਤਾ ਕੀ
11 ਉਹੀ ਦਿਖਾਏ।
ਕਰੀ।
2 ਕੁਆਂਟਲ ਦਾ ਮਹਾਰਾਜ ਥੱਲਣਾ, ਇੰਨਾ ਭਾਰੀ ਪੀਸ ਕਾ ਉਹਨੂੰ ਗੋਲ ਕਰਨਾ ਨਾ, ਬਹੁਤ ਜ਼ਿਆਦਾ ਟਾਈਮ।
ਪਹਿਲਾਂ ਗੋਲ ਕਰਨਾ, ਸਾਂਭ ਵੀ ਰੱਖਣੀ ਪੈਂਦੀ ਫਿਰ ਹਨਾ ਜੀ। ਪੱਥਰ ਦੇਖੋ ਤੁਸੀਂ ਗਿੱਲੇ ਕਰੇ ਵੇ।
ਉਹ ਵੀ ਦਿਖਾਇਆ ਜਿਹੜੀ 1100 ਵਾਲੀ, ਪਤਾ ਨੀ ਕਿਹੜੀ ਹੈ 11।
ਉਹ ਨਹੀਂ, ਆਹੀ ਲੈ ਜੰਨੇ ਆਪਣੇ ਗੈਲ ਮਿਲਾ ਲਈ ਘਰਾਂ ਜਾ ਕੇ।
ਆਹੀ ਹੈ, ਮੈਂ ਦੇਖ ਲਈ।
ਨਹੀਂ, ਜੇ ਬੜਾ ਸਾਈਜ਼ ਲੈਣਾ ਜੇ ਬੜਾ ਲੈ ਲਓ।
ਨਹੀਂ, ਨਹੀਂ ਜੀ। ਉਹ ਪੁੱਛ ਲੈ ਫਿਰ ਫੋਨ ਕਰਕੇ ਵੀ ਤੈਨੂੰ ਵੱਡਾ ਚਾਹੀਦਾ ਕਿ ਸਾਡੇ ਜਿੰਨਾ ਕੁ ਸਾਈਜ਼ ਆ ਉਹ ਲਿਆ ਦਈਏ।
200 ਕਰਕੇ ਫਿਰ ਡਾਉ ਤੁਹਾਨੂੰ ਵਹਿਮ ਨਾ ਹੋਵੇ।
ਉਹਨੇ ਕਿਹਾ ਵਾ ਵੀ ਬੜੀ ਮੰਗਾਈ ਵੀ ਉਹਨੇ।
ਉਹ ਬੜੀ ਇੰਨੀ ਵੀ ਬੜੀ ਨਹੀਂ ਜਾਣੀ, ਕੱਲ੍ਹ ਨੂੰ ਚੱਕਣੀ ਹੈ ਸਾਡੇ ਘਰਾਂ 'ਚ, ਘਰਾਂ 'ਚ ਵਰਤਣ ਵਾਲੀ ਲੈਣੀ ਨਾ। ਹੈਂ, ਬਾ ਫਿਰ ਆਹ ਲੈ ਲਓ ਬਸ, ਚਾਹੇ ਮਸਾਲਾ ਕੁੱਟ ਲੈ, ਚਾਹੇ ਚਟਣੀ ਕੁੱਟ ਲੈ। ਆਹ ਡੂੰਘੀ ਕਿੰਨੀ ਹੈ? 4 ਉਂਗਲ ਦੇ ਲਗਭਗ ਹੈ।
आपने बड़ी देखनी, आप देख लो इन्हें।
ਹੈਂ? ਉਹ ਨਹੀਂ ਜੀ, ਇਹਨਾਂ ਨੇ ਹੁਣ ਮੈਨੂੰ ਉਹਨੇ ਬੜੀ ਐਂ ਕਿਹਾ ਤਾਂ ਵੀ ਛੋਟੀ ਜੀ ਨਾ ਲਿਆਇਓ, ਵੀ ਬੜੀ ਲਿਆਇਓ। ਸਮਝ ਗਈ ਹੁਣ ਤੂੰ? ਲੋ ਜੀ, ਬਾਈ ਨੇ ਇੱਧਰ ਵੀ ਰੱਖੇ ਹੋਏ ਆ ਜੀ। ਦੇਖੋ ਜੀ, ਇਹ ਬੜੇ ਬੜੇ ਕੁੰਡੇ ਆ ਜੀ, ਸਭ ਤੋਂ ਨੀਚੇ ਵੱਡਾ ਜੀ। ਹਾਂ, ਤੇ ਇਹ ਹੈ ਜੀ, ਇਹ ਛੋਟੀ।
ਬੜੀ ਦੇ ਦੇਵਾਂ?
ਨਹੀਂ, ਨਹੀਂ ਜੀ, ਬਸ ਠੀਕ ਹੈ ਜੀ, ਬਸ ਨਾ।
ਬਸ ਠੀਕ ਹੈ।
ਆਹ ਤਾਂ ਆ ਵੀ ਬੜਿਆਂ 'ਚ ਚਲੇ ਗਈ।
ਉਹ ਦੇਖ ਲਓ।
ਹਾਂ, ਉਹ ਠੀਕ ਹੈ ਜੀ, ਸਾਨੂੰ ਘਰਾਂ ਬਸ ਅਸੀਂ ਤਾਂ ਮਸਾਲਾ ਕੁੱਟਣਾ, ਚਟਣੀ ਹੈ ਜੀ।
ਕਿਉਂਕਿ ਮੇਰੇ ਕੋਲ ਸਾਰਾ ਮਾਲ।
ਨਹੀਂ, ਮੈਨੂੰ ਪਤਾ ਨਾ ਅਸੀਂ ਚੀਜ਼ਾਂ। ਅੱਛਾ, ਇਹ ਚੱਕੀ ਦੇ ਪੋੜੇ ਜੀ ਇਹ?
ਚੱਕੀਆਂ, ਚੱਕੀਆਂ ਜੀ।
ਜਿਹੜੀਆਂ ਉਰੇ ਆਪਣੇ ਘਰਾਂ 'ਚ ਲਿਜਾਂਦੇ ਆ ਨਾ ਜੀ।
ਹਾਂਜੀ।
ਉਹ ਦੇਖੋ ਕਿੰਨਾ ਸੋਹਣਾ ਇਹਦੇ 'ਚ ਡੰਡਾ ਲੱਗ ਜਾਣਾ, ਇਹਨੂੰ ਘੁਮਾਉਣਾ ਹੈ ਨਾ ਜੀ।
ਇਹ ਗਈਆਂ 12 ਚੱਕੀਆਂ ਗੁਰਦੁਆਰੇ ਗਈਆਂ ਪਰਸੋਂ ਚੌਥੇ ਨਾ, ਇਹ ਇੱਧਰ ਤੁਹਾਡੇ ਖਰੜ ਕੇ ਲਾਗ।
ਅੱਛਾ, ਖਰੜ ਗੁਰਦੁਆਰੇ 'ਚ?
ਰੜਲੀ ਕਿਹੜਾ ਉਹ ਬਾਬਾ।
ਹੈਂ ਜੀ? ਅੱਛਾ, ਗੁਰਦੁਆਰੇ ਦੀਆਂ ਜੀ ਇਹ?
ਨਹੀਂ, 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 ਲੇਬਲ ਹੈ ਨਾ।
ਇਹ ਚੱਕੀ 3000 ਦੀ ਇੱਕ ਹੈ ਜੀ। ਕਿਸੇ ਬਾਬੇ ਨੇ ਆਰਡਰ ਦਿਆ ਬਾਈ, ਲੋ ਜੀ, ਕਹਿੰਦੇ ਕੋਈ ਭਵਿੱਖਬਾਣੀ ਹੋਈ ਹੋਣੀ ਉਹਨਾਂ ਨੂੰ ਕਿਸੇ ਨੇ, ਕਹਿੰਦੇ ਵੀ ਲਾਈਟਾਂ ਲੂਟਾਂ ਬੰਦ ਹੋ ਜਾਣੀਆਂ ਫਿਰ ਚੱਕੀਆਂ ਗਲੇ।
12 ਚੱਕੀਆਂ ਲੈ ਗਏ ਉਹ।
12 ਲੈ ਗਏ।
ਸੈਂਪਲ।
ਅੱਛਾ ਜੀ, ਇਹ ਸੈਂਪਲ ਹੈ, 12 ਲੈ ਗਏ।
ਨਹੀਂ, ਨਹੀਂ, ਉਹ ਤਾਂ ਲੈ ਗਏ, ਮੈਂ ਪਤਾ ਬਥੇਰਾ, ਚਾਹੇ 2 ਲੱਖ ਕਮਾ ਲੈ ਲਓ, ਮੈਂ ਪਤਾ ਘਰ ਪੇ, ਮੈਂ ਪਤਾ ਹੋਲਸੇਲ ਜੀ ਕੰਮ ਹੈ ਨਾ।
ਅੱਛਾ, ਲਓ ਜੀ, ਬਾਬਿਆਂ ਨੂੰ ਕਈ ਵਾਰ ਭਵਿੱਖਬਾਣੀ ਹੋ ਗਈ, ਉਹ ਲੈ ਗਏ ਆਪਣੇ ਵਾਸਤੇ, ਪਰ ਸਾਡਾ ਕਿਆ ਬਣੂਗਾ ਜੀ ਫਿਰ? ਸਾਡਾ ਕਿਆ ਬਣੂਗਾ?
ਜੀ, ਅਸੀਂ ਵੀ ਤੁਹਾਡੇ ਨਾਲ ਹੀ ਆ।
ਮੈਂ ਤਾਂ ਹੈਰਾਨ ਹੋਇਆ ਜੀ ਸੁਣ ਕੇ ਵੀ ਬਾਬੇ ਨੂੰ ਇਹੋ ਜਿਹੀ ਕਿਹੜੀ ਭਵਿੱਖਬਾਣੀ ਆ ਗਈ ਵੀ ਲਾਈਟਾਂ ਹੀ ਬੰਦ ਹੋ ਜਾਣੀਆਂ ਕਹਿੰਦਾ।
ਹਾਂਜੀ, ਹਾਂਜੀ, ਤੀਵੀਂ ਮਾਲਕ ਉਹ ਆਏ ਤੇ ਵਿਚਾਰੇ।
ਹਾਂ, ਚਲੋ ਕੋਈ ਨਹੀਂ, ਉਹਨਾਂ ਨੂੰ ਹੋਣਾ, ਪਰ ਮੈਂ ਤਾਂ ਨਹੀਂ ਕਹਿੰਦਾ ਜੀ।
ਧੋ ਕੇ ਨਾ ਘਰ ਜਾ ਕੇ।
ਹਾਂਜੀ।
ਸਰਸੋਂ ਦਾ ਤੇਲ ਲਗਾ ਲੈਣਾ।
ਠੀਕ ਹੈ ਜੀ, ਇਹ ਦੇਖੋ ਘਰ ਵਾਸਤੇ ਐਨ ਬੈਸਟ ਹੈ ਜੀ ਇਹ, ਗੁੱਡ।
ਹਾਂ, ਚੱਕਣੇ ਨੂੰ ਉਹ ਹੈ ਤਾਂ।
ਬੈਸਟ ਹੈ। ਚਲੋ ਠੀਕ ਹੈ ਜੀ, ਹੁਣ ਮਿਲਦੇ ਫਿਰ ਅੱਗੇ ਜਾ ਕੇ, ਦੇਖਦੇ ਕਿਆ। ਦੁਕਾਨ ਤੇ ਪਹੁੰਚ ਗਏ ਤੇ ਆ ਸਾਧੂ ਸਾਹਿਬ ਪਹੁੰਚਿਆ ਵਾ। ਵਧੀਆ, ਜਦੋਂ ਟਾਈਮ ਗਲੇ ਪਹੁੰਚ ਗਏ ਹਨਾ, 5, 5:30 ਹੋਏ ਹਨਾ। ਥੋੜਾ ਅੱਗੇ ਆਰਾਮ ਤੇ ਦੇਖ ਲਿਓ, ਸੂਰਜ ਖੜਿਆ ਹੋਊਗਾ ਜਦ ਤੁਸੀਂ ਘਰਾਂ ਐਂਟਰ ਕਰਨਾ।
6:30, 6:45 ਵਜੇ ਪਹੁੰਚ ਜਾਣਾ।
ਹਾਂ, ਡੇਢ ਘੰਟਾ ਲੱਗੂਗਾ ਨਾ, ਘੰਟਾ, ਘੰਟਾ ਤਾਂ ਇੱਕ ਪੂਰਾ ਲੱਗਣਾ ਬਾ, ਫੇਰ ਵੀ 7 ਵਜੇ ਸੂਰਜ ਗਿਰਦਾ, 7:15। ਦੇਖ ਲਿਓ, ਸੂਰਜ ਖੜਿਆ ਹੋਊਗਾ। ਹਾਂ, ਦਿਨਾਂ ਦਾ ਫਰਕ ਹੈ, ਬੜੇ ਦਿਨ ਹੈ। ਤੇ ਗੱਲਬਾਤ ਇਸ ਤਰ੍ਹਾਂ ਤੀ ਵੀ ਇਹਨਾਂ ਨੂੰ ਵੀ ਟਾਈਮ ਸਿਰ ਪਹੁੰਚਾਉਣਾ ਤਾਂ ਫਿਰ ਅੱਜ ਇੱਕ ਹੋਰ ਵੀ ਹੁੰਦਾ ਤਾਂ ਨਾ ਸਾਡੇ ਕੋਲ, ਜਦ ਵੀ ਅਸੀਂ ਜਾਂਦੇ ਤੇ ਸ਼ਾਮ ਨੂੰ ਹਨੇਰਾ ਹੋਈ ਮੱਥਾ ਟੇ ਐਂ ਹੁੰਦਾ ਤਾਂ ਵੀ ਘਰਾਂ ਪਹੁੰਚ ਜਾਈਏ ਰਾਤ ਨੂੰ, ਵੀ ਫੈਮਿਲੀ ਗੱਲ। ਜਦ ਉੱਧਰੋਂ ਆਉਣਾ, ਉੱਧਰ ਵੀ ਚਾਚੇ ਨੇ ਫਿਰ 4-5 ਵਜਾ ਦੇਣੇ ਤੋਰਦੇ ਤੋਰਦੇ ਨੇ। ਅੱਜ ਤਾਂ ਕਰਕੇ ਫਿਰ ਤੁਰੇ ਸਾਜਰੇ ਤੇ ਕਿੰਨੇ ਵਜੇ ਤੁਰੇ ਤੇ ਮਨਜੀਤ ਉੱਥੇ ਤੇ?
2:30, 2:45 ਵਜੇ ਲੈ ਲੈਣਾ ਜੀ।
2:30।
2:30 ਹੋ ਗਏ।
ਤਾਂ ਅੱਗੇ ਫਿਰ ਸਾਨੂੰ ਬੱਦੀ ਤੇ ਵੀ ਬਾਈ ਮੂਹਰੇ ਟਰੱਕ ਲੱਗੇ ਵੇ ਹੁੰਨੇ, ਲਾਈਨ ਮਾ ਆਉਣਾ ਪੈਂਦਾ, ਬਹੁਤ ਔਖਾ।
ਤੇ ਚਲੋ ਠੀਕ ਹੈ ਜੀ ਫਿਰ।
ਨਾ ਨਾ, ਸਵੇਰੇ ਕਿੱਥੇ।
ਤੇ ਚਲੋ ਠੀਕ ਹੈ ਜੀ ਫਿਰ, ਆਪਣਾ ਬਲੌਗ ਇੱਥੇ ਤੱਕ ਤਾਂ। ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਕਿੱਦਾਂ ਲੱਗਿਆ ਤੁਹਾਨੂੰ ਬਲੌਗ ਹੁਣ ਵਾਪਸੀ ਦਾ, ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ। ਹਾਂ, ਲੋ ਜੀ ਬਾਈ, ਜਸਕਰਨ ਤੇ ਹਰਮਨ ਕੋਈ ਖੇਤੀ ਦਾ ਸੰਦ ਲੈ ਕੇ ਆਏ ਆ। ਇਹ ਕਹਿੰਦੇ ਵੀ ਪਾਪਾ ਬਲੌਗ ਵਿੱਚ ਜ਼ਰੂਰ ਦਿਖਾਓ ਵੀ ਇਹਨੂੰ ਕਹਿੰਦੇ ਕਿਆ ਏ। ਕਹਿੰਦੇ ਵੀ ਹੁਣ ਕਹਿੰਦੇ ਵੀ ਸਾਰੇ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਹੈ, ਸਾਰੇ ਜਣੇ ਦੱਸਿਓ ਵੀ ਇਹ ਬੱਚਿਆਂ ਨੇ ਸੋਚਿਆ, ਕਹਿੰਦੇ ਵੀ ਬਲੌਗ 'ਚ ਅਸੀਂ ਪੁੱਛਣਾ ਵੀ ਸਾਰੇ ਕਿਆ ਕਹਿੰਦੇ ਆ ਵੀ ਇਹਨੂੰ, ਵੀ ਨਾਮ ਇਹਦਾ ਕਿਆ ਏ।
ਸਾਰੇ ਕਮੈਂਟ ਮਾ ਦੱਸਿਓ ਕਿਆ ਕਹਿੰਦੇ।
ਬੜਾ ਔਖਾ ਜਿਹਾ ਏ ਹਰਮਨ।
ਹਾਂ, ਪਤਾ ਨਹੀਂ ਕਿਆ, ਸੱਸੇ ਜਿਹੇ ਤੇ ਦੱਸਿਆ ਤਾਂ, ਉਹ ਭੁੱਲ ਜਾਂਦੀ।
ਹਾਂ, ਇਹ ਨਾ ਸੂਆ ਕਹਿੰਦੇ ਤੇ ਆਪਣੀ ਦੇਸੀ ਭਾਸ਼ਾ 'ਚ, ਪਚੰਗਲਾ ਜਿਹਾ ਵੀ ਕਹਿ ਦਿੰਦੇ ਇਹਨੂੰ। ਆਹ ਪੱਤ ਪਰਾਲੀ ਇਕੱਠਾ ਕਰਨੇ ਵਾਲਾ, ਜਿਕਣਾ ਤੂੜੀ ਤਾੜੀ ਪੱਟਣੀ ਐ।
ਆਪਣੀ ਭਾਸ਼ਾ ਮਾ ਕਿਆ?
ਜਾਂ ਪੰਜਾ ਕਹਿ ਦਿੰਦੇ ਇਹਨੂੰ, ਪੰਜਾ ਤਾਂ ਵੈਸੇ ਹੈ ਨਹੀਂ, ਉਹ ਪੰਜੇ ਵਾਲਾ ਹੁੰਦਾ। ਆਹ ਸੂਆ ਹੁੰਦਾ ਤਾਂ ਪਹਿਲਾਂ, ਜਿਕਣਾ ਆਪਣਾ ਚੁੰਮਟਿਆ ਨਾ, ਉੱਕਣਾ ਚੌੜੀ ਪੱਤੀ ਦਾ ਸੂਆ ਹੁੰਦਾ ਤਾਂ ਇਹੀ ਮੁਸਿਆ ਵਾ। ਸਲੰਗਾ, ਸਲੰਗਾ, ਇਹ ਸਲੰਗਾ ਅੱਗੇ ਨਾ। ਹਾਂ, ਸਲੰਗਾ ਇਹ।
ਆਪਣੇ ਕਮੈਂਟ ਮਾ ਦੱਸੋ ਵੀ ਤੁਸੀਂ ਕਿਆ ਕਹਿੰਦੇ।
ਹਾਂ, ਵੀ ਕਮੈਂਟ 'ਚ ਦੱਸਿਓ। ਦੇਖੋ ਲੰਬਾ ਕਿੰਨਾ। ਇਹ ਤਾਂ ਐ ਤੂੜੀ ਤਾੜੀ ਪੱਟਣੀ ਜਾਂ ਕਿਤੇ ਆਪਾਂ ਨੇ ਪਰਾਲੀ ਐ, ਕੁਛ ਐ, ਉਹ ਇਕੱਠਾ ਕਰ। ਤੇ ਇਹ ਜ਼ਰੂਰ ਕਹਿੰਦੇ ਵੀ ਪੁੱਛਣਾ ਅਸੀਂ ਤਾਂ ਪਾਪਾ ਵੀ ਕਿਆ ਕਹਿੰਦੇ।
ਆਪਣੇ ਆਪ ਚੱਲ ਰਿਹਾ।
ਹਰਮਨ, ਤੇਰਾ ਮਨ ਕਿਆ ਕਹਿੰਦਾ ਹੈ? ਭੁੱਲ ਗਿਆ ਤਾਂ ਨਾ, ਸੱਸੇ ਤੇ ਹੀ ਹੈ ਸਲੰਗਾ।
ਇੱਕ ਫਿਰ ਸ਼ਾਮ ਨੂੰ ਸਟੀਅਰਿੰਗ ਵੀ ਪਵਾਉਣਾ ਟਰੈਕਟਰ ਦਾ।
ਹਾਂ, ਅੱਜ ਬਾਈ ਕਹਿੰਦੇ ਵੀ ਸਟੀਅਰਿੰਗ ਚੈਨ ਵਾਲਾ ਪਵਾਉਣਾ ਹੈ, ਦੂਆ ਪੱਟਣਾ ਹੈ। ਘੇਰਾ, ਘੇਰਾ, ਘੇਰਾ ਉੱਪਰ ਵਾਲਾ।
ਆਪਣੇ ਆਪ ਚੱਲ ਰਿਹਾ, ਮੈਂ ਅੱਗੇ ਲਿਆਇਆ, ਦੇਖ ਲੈ।
ਹਾਂ, ਐਂ ਹੀ ਹੈ। ਇਹ ਸਟੀਲੀ ਆ ਗਿਆ ਜੀ। ਇਹ ਨਾ ਜੀ ਹੁਣ ਜਿਹੜੇ ਨਾ ਇਹੋ ਜਿਹੇ ਸੰਦ ਆਪਣੇ ਖੇਤੀ ਦੇ ਔਜ਼ਾਰ ਹੈ ਨਾ, ਇਹ ਰਾਜਪੁਰਾ ਜ਼ਿਆਦਾਤਰ ਮਿਲਦਾ ਹੈ, ਜਿਕਣਾ ਗੰਡਾਸੇ ਦੀ ਜੋੜੀ ਵਧੀਆ ਉੱਥੇ ਦੀ ਟਾਈਮ ਕੱਢਦੀ ਹੈ, ਦਾਤੀਆਂ ਤੇ ਇਹ ਵੀ ਉੱਥੇ ਤੇ ਹੀ ਆ।
ਲਿਆਇਆ ਤਾਂ ਪਾਪਾ, ਪਤਾ ਨਹੀਂ ਜਿਹੜੇ ਪੁਰਾਣੇ ਤੇ ਉਹ ਵੀ ਤਿੱਖੇ ਕਰਵਾ ਕੇ ਲਿਆਇਆ ਤਾ।
ਹਾਂ, ਉੱਥੇ ਤੇ ਹੀ ਹੈ। ਇੱਕ ਬੰਦਾ ਉੱਥੇ ਬਹੁਤ ਮਸ਼ਹੂਰ, ਵਧੀਆ ਕੰਮ ਕਰਦਾ। ਕਹਿੰਦੇ ਲਾਈਨ 'ਚ ਰੱਖਣੇ ਪੈਂਦੇ ਇੰਨੇ ਇੰਨੇ ਆਨੇ ਨਾ ਉਹ ਗੰਡਾਸੇ, ਦਾਤੀਆਂ ਵੀ। ਜਿਕਣਾ ਹੁਣ ਸੀਜ਼ਨ ਹੈ ਨਾ ਕਣਕ ਦਾ, ਹੜੰਬਿਆਂ ਦੇ ਗੰਡਾਸੇ ਚੇਂਜ ਕਰਨੇ। ਜੇ ਕਹਿੰਦੇ ਵੀ ਕੋਈ ਬੰਦੇ ਗਏ ਉੱਧਰ ਨੂੰ, ਇੱਕ ਨੇ ਰੱਖ ਤੇ ਆਪਣਾ, ਜਦ ਉਹਨੇ ਕੰਮ ਲੱਗਣਾ ਨਾ, ਲਾਈਨ ਲੱਗੀ ਵੀ ਹੁੰਦੀ ਹੈ ਵੀ ਲਾਈਨ 'ਚ ਰੱਖ ਦੇਣੇ ਗੰਡਾਸੇ, ਉੱਕਣੀ ਚੱਕ ਲੈਣੇ। ਹੈਂ? ਤੇ ਹਰਮਨ, ਹੋਰ ਕਿਆ ਕਹਿੰਦਾ ਤਾ ਤੂੰ?
ਬਸ ਸਟੀਅਰਿੰਗ ਲਗਵਾਉਣਾ, ਹੋਰ ਇੱਕ ਜਿਹੜੀ ਤੁਹਾਡੀ ਲਾਗ ਵਾਲੀ ਦੁਕਾਨ ਹੈ, ਉੱਥੇ ਤੇ ਕੋਈ ਸਟਿੱਕਰ ਟੇਪ ਵਗੈਰਾ ਕਰਵਾ ਲੈਣੀ ਟਰੈਕਟਰ ਦਾ।
ਹਾਂ। ਅੱਛਾ, ਤਾਂ ਫਿਰ ਐਂ ਕਰੀਂ, 3 ਵਜੇ ਤੁਰੇ ਉਰੇ ਤੇ। ਫਿਰ ਉੱਥੇ ਆਵਾਂ ਯੋਰਕ ਵੀ ਪਾਣੀ ਪੈਣੀ, ਇੰਨੀ ਛੇਤੀ ਨਹੀਂ ਘੇਰੇ ਪੱਟਦੇ ਹੁੰਦੇ, ਨਵਾਂ ਟਰੈਕਟਰ ਹੈ, ਪਿਆਰ ਗੈਲ ਪੱਟਣਾ ਪੈਣਾ, ਹੈ ਕਿ ਨਹੀਂ? ਹਾਂ, ਤੇ ਗੱਲਬਾਤ ਆ ਏ।
ਬਿਨਾਂ ਯੋਰਕ ਤੇ ਸਿੱਧੇ ਹੀ ਥੋੜਾ ਮਾਰਿਆ ਤਾਂ ਨਹੀਂ ਪੱਟ ਹੋਈ।
ਹਾਂ, ਉਹਨੇ ਵੀ ਥੋੜਾ ਹੀ ਮਾਰਿਆ ਹੋਣਾ, ਪਰ ਉਹ ਸੁੱਕਾ ਲੱਗ ਗਿਆ ਕੁੱਟਣਾ ਉਹਨੂੰ। ਪਹਿਲਾਂ ਕੁਛ ਨਾ ਹੈਲਪ ਦੇਣੀ ਪੈਂਦੀ ਇਹਦੀ, ਜਾਂ ਤਾਂ ਪੁੱਲਰ ਗੈਲ ਨਿਕਲਦੇ ਇਹ।
ਤੇਲ ਪਾ ਲਵੇ।
ਹਾਂ, ਜਿੱਕਣਾ ਨਾ ਹੋਰਾਂ ਦੇ ਕਟਰ ਹੁੰਦੀ ਹੈ, ਸਵਰਾਜ ਮਾ ਕਟਰ ਹੈ, ਹੋਰਾਂ 'ਚ ਕਟਰ ਹੈ, ਇਹਦੇ 'ਚ ਫੋਰਡ 'ਚ ਸ਼ੁਰੂ ਤੇ ਨਾ 3600 ਤੇ ਲੈ ਕੇ ਝਿਰੀ ਆਈ ਹੈ, ਕਈ ਝਿਰੀਆਂ ਆਲੇ ਦੁਆਲੇ।
ਆਹ ਫੋਰਡ ਦੇ।
ਉਹ ਵੀ ਟੇਪਰ ਠੋਕਿਆ ਵਾ ਹੁੰਦਾ।
ਹਾਂ, ਫੋਰਡ ਦੇ ਮੈਂ ਬਣਾਈ ਦੀ ਟਰੈਕਟਰ ਇਹਦਾ।
60 ਦਾ ਫਾਰਮ ਟਰੈਕ ਫੋਰਡ ਵਾਲਿਆਂ ਦਾ ਹੀ ਹੈ, ਸਕਾਟ ਵਾਲਿਆਂ ਦਾ।
ਹਾਂ, ਤਾਂ ਕਰਕੇ ਲਓ ਜੀ, ਜਰੂਰ ਦੱਸਿਓ ਕਮੈਂਟ ਕਰਕੇ, ਬੱਚਿਆਂ ਨੇ ਪੁੱਛਿਆ ਏ ਆਪਣੇ ਸਬਸਕ੍ਰਾਈਬਰਾਂ ਤੇ ਵੀ ਹੋਰ ਐਂ ਵੀ ਹੋ ਸਕਦਾ ਹੋਰ ਜ਼ਿਲ੍ਹਿਆਂ 'ਚ ਇਹਨੂੰ ਖਬਰ ਹੈ ਕਿਆ ਕਹਿੰਦੇ ਹੋਏ। ਗੁਰਦਾਸਪੁਰ, ਹੁਸ਼ਿਆਰਪੁਰ, ਹਾਂ, ਸਾਡੇ ਕਿੰਨੀ ਤਾਂ ਕਹਿੰਦੇ ਜੀ ਇਹਨੂੰ ਸਣਗਾ। ਜਿੱਕਣਾ ਕੋਈ ਜਾਨਵਰਾਂ ਤੇ ਵੀ ਆਪਣੇ ਸੇਫਟੀ 'ਚ ਰੱਖਦੇ ਤੇ ਸਾਡੇ ਬਜ਼ੁਰਗ, ਰਾਤਾਂ ਨੂੰ ਜਾਣਾ ਮੂੰਗਫਲੀਆਂ ਤੀਆਂ, ਜਦ ਮੂੰਗਫਲੀਆਂ ਬੀਜੇ ਕਰਦੇ ਤੇ ਸਾਹਨ ਸੂਹਨ ਆ ਜਾਂਦੇ ਤੇ ਰਾਤ ਨੂੰ। ਤੇ ਬਾਕੀ ਇਹ ਮੇਨ ਗੱਲ ਪਤਾ ਕਿਆ ਏ, ਇਹਦੇ ਨਾਲ ਜਿੱਕਣਾ ਕੋਈ ਪੱਤੀ ਖਿੰਡੀ ਵੀ ਹੈ ਗੰਨੇ ਦੇ ਖੇਤਾਂ 'ਚ ਜਾਂ ਕੋਈ ਪਰਾਲੀ ਹੈ, ਉਹ ਇਕੱਠੀ ਹੋ ਜਾਂਦੀ ਬਹੁਤ ਵਧੀਆ ਤਰੀਕੇ ਨਾਲ। ਇਹ ਉਹ ਕੰਮ ਆਉਂਦਾ ਏ, ਜਾਂ ਤੂੜੀ ਤਾੜੀ ਪੱਟਣੀ ਹੈ, ਇਹਦੇ ਗੈਲ ਤੂੜੀ ਪੈਣੀ ਤਾਂ ਹੈ ਨਹੀਂ।
ਬਸ ਪੱਟ ਕੇ ਫਿਰ
ਪੱਟ ਕੇ ਤੰਗਲੀ ਗੈਲ ਪੈਣੀ ਫਿਰ, ਹਾਂ। ਤੇ ਚਲੋ ਠੀਕ ਹੈ, ਫਿਰ ਮਿਲਦੇ ਹਾਂ ਜੀ ਦੁਕਾਨ ਪਰ।
ਤੀਖਾ ਬਹੁਤ ਆ।
ਹਾਂ, ਤਿੱਖਾ ਬਹੁਤ ਹੈ, ਤਾਂ ਹੀ ਬਣਾਇਆ ਵਾ। ਇਹ ਤੇ ਦੋ ਕੰਮ ਲੈਣੇ ਪੈਂਦੇ ਰਾਤ ਨੂੰ, ਜੇ ਜਾਨਵਰ ਵੀ ਕੋਈ ਹੈ ਨਾ, ਉਹਦੇ ਲਈ ਵੀ ਹੈ ਇਹ। ਠੀਕ ਹੈ, ਹਾਂ।